ਅੱਜ ਰਾਜਪੁਰਾ ਤੋਂ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦੀ ਜਨਮ ਨਗਰੀ ਸ਼੍ਰੀ ਅਯੋਧਿਆ ਦੇ ਵਿੱਚ ਰਾਮ ਭਗਤਾਂ ਦੇ ਦਰਸ਼ਨਾਂ ਦੇ ਲਈ ਭਾਰਤੀ ਜਨਤਾ ਪਾਰਟੀ ਦੀ ਰਾਜਪੁਰਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੀ ਰਹਿਨੁਮਾਈ ਦੇ ਵਿੱਚ ਇੱਕ ਰੇਲ ਗੱਡੀ ਰਾਜਪੁਰਾ ਤੋਂ ਅਯੋਧਿਆ ਨੂੰ ਰਵਾਨਾ ਕੀਤੀ ਜਾਣੀ ਹੈ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਮੈਂਬਰ ਪਾਰਲੀਮੈਂਟ ਮਹਾਰਾਣੀ ਪਰਨੀਤ ਕੌਰ ਪਹੁੰਚੇ, ਜਿਸ ਦੇ ਵਿੱਚ ਤਕਰੀਬਨ ਸੱਤ ਸੌ ਦੇ ਕਰੀਬ ਰਾਮ ਭਗਤਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਇਸ ਮੌਕੇ ਦੱਸਿਆ ਗਿਆ ਕਿ ਸੈਂਟਰ ਸਰਕਾਰ ਦੇ ਵੱਲੋਂ ਅਯੋਧਿਆ ਦੇ ਵਿੱਚ ਰਹਿਣ ਸਹਿਣ ਦੇ ਉਪਰਾਲੇ ਵੀ ਕੀਤੇ ਗਏ ਨੇ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅ, ਅੱਜ ਪਟਿਆਲਾ ਡਿਸਟ੍ਰਿਕਟ ਤੋਂ ਅ, ਦੂਜੀ ਗੱਡੀ ਗਈ ਹੈ ਜੋ ਰਾਮ ਭਗਤਾਂ ਨੂੰ ਅਯੋਧਿਆ ਲੈ ਕੇ ਜਾ ਰਹੀ ਹੈ ਯਾਤਰਾ ਦੇ ਉੱਤੇ, ਉੱਥੇ ਜਾ ਕੇ ਮੱਥਾ ਟੇਕਣ ਲਈ। ਤਾਂ ਬੜੀ ਖੁਸ਼ੀ ਹੋਈ। ਪੰਦਰਾਂ ਸੌ ਬੰਦੇ ਪਹਿਲੀ ਤਰੀਕ ਨੂੰ ਗਏ ਸੀ, ਪੰਦਰਾਂ ਸੌ ਹੁਣ ਜਾ ਰਹੇ ਨੇ।
ਕੇਂਦਰ ਸਰਕਾਰ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਜੀ?
ਉੱਥੇ ਜੀ ਆ ਮੇਅਰ ਸਾਹਿਬ ਹੋ ਕੇ ਆਏ ਆ, ਤੁਹਾਨੂੰ ਦੱਸਦੇ ਆ ਕੀ ਇੰਤਜ਼ਾਮ ਹੋਇਆ।
ਬਹੁਤ ਵਧੀਆ ਉੱਥੇ ਸਾਰਾ ਟੈਂਟ ਸਿਟੀ ਹੈ ਜੀ। ਉਰੇ ਤੋਂ ਲੋਕਾਂ ਨੇ, ਸਾਰੇ ਰਾਮ ਭਗਤਾਂ ਨੇ ਜਦੋਂ ਪਹੁੰਚਣਾ ਹੈ, ਉੱਥੇ ਛੱਤੀ ਬੱਸਾਂ ਇਕੱਠੀਆਂ ਖੜ੍ਹੀਆਂ, ਜਿਹਦੇ ਵਿੱਚ ਪੂਰੀ ਟ੍ਰੇਨ ਨੂੰ ਨਾਲ ਲੈ ਜਾ ਕੇ ਟੈਂਟ ਸਿਟੀ ਦੇ ਵਿੱਚ ਰੱਖਿਆ ਜਾਂਦਾ। ਉੱਥੇ ਖਾਣ ਦਾ, ਪੀਣ ਦਾ, ਗਰਮ ਪਾਣੀ ਦਾ, ਟ੍ਰੇਨ ਦੇ ਵਿੱਚ ਕੰਬਲ ਦਾ, ਸਿਰਹਾਣੇ ਦਾ, ਹਰੇਕ ਟਾਈਮ ਸਾਰੇ ਫੂਡ, ਡਿਨਰ, ਬ੍ਰੇਕਫਾਸਟ, ਲੰਚ, ਚਾਹ, ਪਾਣੀ, ਹਰ ਚੀਜ਼ ਜਿਹੜੀ ਹੈ ਚੌਵੀ ਘੰਟੇ ਉਪਲਬਧ ਹੈ ਅਤੇ ਉੱਥੇ ਸੁਰੱਖਿਆ ਦੇ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਹੈ। ਉਸ ਤੋਂ ਬਾਅਦ ਮੰਦਰ ਵੀ ਜਿਹੜੀਆਂ ਛੱਤੀ ਬੱਸਾਂ ਉਹਨਾਂ ਨੇ ਇਕੱਠੇ ਲੈ ਕੇ ਜਾਣਾ। ਉਸ ਤੋਂ ਬਾਅਦ ਮੰਦਰ ਤੋਂ ਵਾਪਸੀ ਤੋਂ ਬਾਅਦ ਜਦੋਂ ਦਰਸ਼ਨ ਕਰਨ ਤੋਂ ਬਾਅਦ ਜਿਹੜਾ ਵਾਪਸੀ ਦੇ ਵੇਲੇ ਵੀ ਸੇਮ ਪ੍ਰੋਸੀਜਰ ਹੈ। ਐਡਾ ਵਧੀਆ ਇੰਤਜ਼ਾਮ ਜਿਹੜਾ ਕੀਤਾ, ਉਸ ਦੇ ਵਿੱਚ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਜਿਹੜੇ ਇਹ ਸਾਰੇ ਪ੍ਰੋਗਰਾਮ ਦੇ ਵਿੱਚ ਜਿਹੜੇ ਉੱਥੇ ਭਾਰਤੀ ਜਨਤਾ ਪਾਰਟੀ ਦੇ ਸਾਡੇ ਅਯੋਧਿਆ ਦੇ ਉੱਤਰ ਪ੍ਰਦੇਸ਼ ਦੇ ਵਰਕਰ ਹੈ, ਉਹਨਾਂ ਨੇ ਟੋਟਲ ਕੰਮ ਸੰਭਾਲਿਆ ਪਿਆ, ਲੰਗਰ ਤੋਂ ਲੈ ਕੇ ਬੱਸਾਂ ਤੋਂ ਲੈ ਕੇ ਹਰ ਚੀਜ਼। ਤੁਸੀਂ ਗੱਲ ਦੇਖੋ ਕਿ ਅੱਠ ਅੱਠ ਦਸ ਦਸ ਟ੍ਰੇਨਾਂ ਇੱਕ ਦਿਨ ਜਾ ਰਹੀਆਂ, ਪੰਜ ਪੰਜ ਟ੍ਰੇਨਾਂ ਜਾ ਰਹੀਆਂ, ਅੱਠ ਅੱਠ ਦਸ ਦਸ ਹਜ਼ਾਰ ਬੰਦਾ ਇਕੱਠਾ ਜਾਂਦਾ, ਉਹਨਾਂ ਨੂੰ ਸੰਭਾਲਣਾ, ਲੈ ਕੇ ਜਾਣਾ ਇੱਕ ਵਰਕਰਾਂ ਦੇ ਵਾਸਤੇ, ਤੇ ਪੂਰੀ ਰਾਤ ਸਾਰਾ ਟ੍ਰੇਨ ਚੱਲਦੀਆਂ, ਜਿਨ੍ਹਾਂ ਨੂੰ ਰਿਕਸ਼ਾ ਚਾਹੀਦਾ, ਇਹ ਬਹੁਤ ਵਧੀਆ ਇੰਤਜ਼ਾਮ ਕੀਤਾ ਹੈ।
ਤਿੰਨ ਤਿੰਨ ਲੱਖ ਬੰਦੇ ਦਾ।
ਸਭ ਤੋਂ ਵੱਡਾ ਧੰਨਵਾਦ ਹੈ ਸਾਡਾ ਮਹਾਰਾਣੀ ਪਰਨੀਤ ਕੌਰ ਜੀ ਦਾ, ਗੰਗਰੋਲੀ ਜੀ ਦਾ, ਜੱਗਾ ਜੀ ਦਾ, ਜਿਨ੍ਹਾਂ ਨੇ ਇਹ ਪ੍ਰਬੰਧ ਕਰਕੇ, ਇਹ ਟ੍ਰੇਨ ਦਾ ਸ਼ਡਿਊਲ ਨਹੀਂ ਸੀਗਾ, ਪੰਦਰਾਂ ਦਿਨ ਤੋਂ ਪਹਿਲਾਂ ਕਿਸੇ ਨੂੰ ਕੋਈ ਟ੍ਰੇਨ ਨਹੀਂ ਮਿਲਦੀ। ਇਹ ਇਹਨਾਂ ਦੀ ਹਿੰਮਤ, ਇਹਨਾਂ ਦੇ ਉਸਦੇ ਸਮਝ ਲਓ ਕਿ ਇਹਨਾਂ ਦੀ ਭਗਤੀ ਕਰਕੇ ਜਿਹੜਾ ਮਹਾਰਾਣੀ ਪਰਨੀਤ ਕੌਰ ਜੀ ਦੇ ਐਫਰਟਸ ਨਾਲ ਸਾਨੂੰ ਇਹ ਦੋ ਟ੍ਰੇਨਸ ਮਿਲੀ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਕਿੰਨੇ ਦਿਨ ਦੀ ਯਾਤਰਾ ਹੈ ਸਰ ਇਹ?
ਇਹ ਤਿੰਨ ਦਿਨ ਦਾ ਹੈ ਜੀ, ਤਿੰਨ ਤੋਂ ਚਾਰ ਦਿਨ ਲੱਗ ਜਾਂਦੇ ਆ, ਲਗਭਗ ਬਹੱਤਰ ਘੰਟੇ ਤੋਂ ਉੱਪਰ ਲੱਗ ਜਾਂਦੇ ਆ।
ਤਿੰਨ ਦਿਨ।
ਜਦੋਂ ਪਟਿਆਲੇ ਤੋਂ ਗਏ ਸੀ ਤਾਂ ਵੀ ਸਾਨੂੰ ਤਿੰਨ ਦਿਨ ਲੱਗ ਗਏ ਸੀਗੇ ਜੀ।
ਮੈਡਮ, ਲੋਕ ਸਭਾ ਚੋਣਾਂ ਆ ਗਈਆਂ ਜੀ, ਮੇਰਾ ਫਿਰ ਉਹੀ ਕੁਐਸਚਨ ਹੈ ਵੀ ਮੈਂ ਕਰ ਰਹੇ ਹੋ ਸੇਵਾ ਲੋਕਾਂ ਦੀ?
ਹਾਂਜੀ, ਮੈਂ ਕਰਦੀ ਆਈ ਹਾਂ, ਕਰ ਰਹੀ ਹਾਂ ਔਰ ਕਰਦੀ ਰਹੂੰਗੀ।
ਮੈਂ ਕਿਹਨੂੰ ਸੇ- ਮੈਂ ਟਿਕਟ ਜੇ ਮਿਲੂਗਾ ਫਿਰ?
ਟਿਕਟ ਤਾਂ ਹਾਈ ਕਮਾਂਡ ਪਾਰਟੀਆਂ ਦੇ ਹੁੰਦੇ।
ਤੁਸੀਂ ਹਾਈ ਕਮਾਂਡ ਹੈ ਜੀ, ਹੁਣ ਤੁਹਾਡੇ ਤੋਂ ਉੱਪਰ ਹਾਈ ਕਮਾਂਡ ਕੌਣ ਹੈ ਇੱਥੇ?
ਨਹੀਂ ਨਹੀਂ, ਮੇਥੋਂ ਬਹੁਤ ਵੱਡੇ ਹਾਈ ਕਮਾਂਡ ਨੇ। ਉੱਭਰ ਰਹੀ ਹੈ, बढ़ रही है और आगे ज़रूर सत्ता में आएगी।
ਮੈਡਮ, ਕ- ਅਕਾਲੀ ਦਲ ਨਾਲ ਕੋਈ ਸਮਝੌਤੇ ਦੀ ਗੱਲਬਾਤ ਕੋਈ ਅਹ, ਹੈ- ਚੱਲ ਰਹੀ ਹੈ ਜੀ?
नहीं, लोकसभा चुनाव की बात।
ਇਹ ਇਹ ਤੁਸੀਂ ਅ, ਜਿਹੜੇ ਲੀਡਰ ਹੈ ਅਕਾਲੀ ਦਲ ਜੀ ਦੇ ਔਰ ਬੀ ਜੇ ਪੀ ਦੇ, ਉਹਨਾਂ ਦੇ ਵਿੱਚ ਗ- ਗੱਲ ਪੁੱਛੋ, ਇਹਦਾ ਜਵਾਬ ਮੈਂ ਨਹੀਂ ਦੇ ਸਕਦੀ।
ਮੈਡਮ ਤੁਸੀਂ
ਹਾਂਜੀ,
ਇੱਕ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜੈ ਜੈਕਾਰ ਕਰਾਤੀ, ਕੀ ਕਹਿਣਾ ਚਾਹੁੰਦੇ ਆ ਜੀ?
ਉਹਨਾਂ ਦਾ ਧੰਨਵਾਦ ਕਰਦੀ ਹਾਂ ਮੈਂ। ਹਾਂਜੀ,
लेकिन कुछ अपोजिशन वाले इसको कह रहे हैं कि हिंदू वोट पोलराइजेशन के लिए इसको राजनीतिकरण के उसमें दे, देखा जा रहा है अपोजिशन की तरफ से, ये ब्लेम।
अ, देखो, अ, ये गलत बात है, क्योंकि जो भी जिसका भी धर्म है, सबके धर्म की आदर होनी चाहिए और सबको अपने अपने धर्म की बहुत ही ज़्यादा खुशी होती है जब कोई नई चीज़ बनती है और सब जाते हैं। अब नया राम मंदिर बना है, मूर्ति स्थापना हुई है, प्राण प्रतिष्ठा हुई है, तो उसके लिए देखो, ये कोई सब लोग राजनीतिक नहीं होते, तो जो गए हैं वो सब राम भक्त बन के गए हैं। किसी भी जगह को जो आ, हमारे मुस्लिम भाई हैं वो जाते हैं मक्का, ਮੈਂ ਸਿੱਖ ਹੂੰ, ਅਸੀਂ ਵੀ ਅ, ਜਾਂਦੇ ਹਾਂ ਆਪਣੇ ਗੁਰਦੁਆਰਿਆਂ 'ਚ, ਖਾਸ ਕਰਕੇ ਦਰਬਾਰ ਸਾਹਿਬ 'ਚ। ਇਸ ਤਰੀਕੇ ਦੇ ਨਾਲ ਇਸ ਇਸ ਤਰੀਕੇ ਦੇ ਨਾਲ ਜਾਣਾ ਚਾਹੀਦਾ।
ਹਮ, ਸਾਰੇ ਨਾਲ ਗਏ ਜੀ।
ਔਰ ਪਟਿਆਲੇ ਦੀ ਇਹ ਪਰੰਪਰਾ ਹੈ ਕਿ ਇੱਕ ਦੂਜੇ ਦੇ ਧਰਮ, ਇੱਕ ਦੂਜੇ ਦੇ ਜਿਹੜੇ ਤਿਉਹਾਰ ਹੈ, ਉਹਨਾਂ ਨੂੰ ਇਕੱਠੇ ਹੋ ਕੇ ਮਨਾਈਦਾ ਹੈ। ਹਰ ਇੱਕ ਦੀ ਖੁਸ਼ੀ ਦੇ ਵਿੱਚ ਸਾਡੀ ਵੀ ਖੁਸ਼ੀ ਹੈ।
ਮੈਡਮ, ਪੰਜਾਬ ਅਮ, ਸਰਕਾਰ ਦੀ ਭੂਮਿਕਾ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਿਲਕੁਲ ਨਿਲ, ਕੁਛ ਨਹੀਂ। ਜੋ ਬੜੀਆਂ ਬੜੀਆਂ ਗੱਲਾਂ ਕਰਦੇ ਆ, ਬੜੇ ਬੜੇ ਪੋਸਟਰ ਲਾਉਂਦੇ ਆ, ਜ਼ਮੀਨ ਦੇ ਉੱਤੇ ਅੱਜ ਤੱਕ ਸਾਨੂੰ ਕੁਛ ਨਹੀਂ ਦਿਖਦਾ।
ਜਿਸ ਤਰ੍ਹਾਂ ਅ, ਵਿਧਾਨ ਸਭਾ ਸੈਸ਼ਨ ਚੱਲ ਰਿਹਾ ਜੀ, ਉੱਥੇ ਝੱਟ ਮਝੀਟਾ ਹੋ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਇਹ ਦੁੱਖ ਵਾਲੀ ਗੱਲ ਹੈ। ਦੁੱਖ ਹੁੰਦਾ ਸਾਨੂੰ ਕਿ ਜਿਹੜੇ ਅ, ਲੋਕਾਂ ਨੇ ਬੜੀਆਂ ਆਸਾਂ ਨਾਲ ਭੇਜੇ ਨੇ ਉੱਥੇ, ਉਹਨਾਂ ਨੂੰ ਬਹੁਤ ਜ਼ਿੰਮੇਵਾਰੀ ਦੇ ਨਾਲ ਗੱਲ ਕਰਕੇ, ਜ਼ਿੰਮੇਵਾਰੀ ਦੇ ਨਾਲ ਇੱਕ ਦੂਜੇ ਦੇ ਨਾਲ ਬਹਿਸ ਕਰਨੀ ਚਾਹੀਦੀ ਹੈ, ਨਾ ਕਿ ਇਹੋ ਜਿਹਾ ਮਾਹੌਲ ਹੋਏ।
ਮੈਡਮ, ਇੱਕ ਗੱਲ ਦੂਜਾ ਕੁਐਸਚਨ ਜੀ, ਅ, ਸਾਰੇ ਦੇਸ਼ ਦੇ ਵਿੱਚ ਇਹਨਾਂ ਦਾ ਆਪਸ ਦੇ ਵਿੱਚ ਗੱਠਜੋੜ ਹੈ ਜੀ, ਇਹ ਪੰਜਾਬ ਦੇ ਵਿੱਚ ਗੱਠਜੋੜ ਹੈ ਨਹੀਂ। ਇੱਥੇ ਇਹ ਡਰਾਮਾ ਚੱਲ ਰਿਹਾ ਕਿ ਸੱਚੀ ਮੁੱਚੀ ਇਹ ਵੱਖ-ਵੱਖ ਹੋ ਕੇ ਲੜ ਰਹੇ ਜੀ?
ਇਹ ਤਾਂ ਤੁਸੀਂ ਇਹਨਾਂ ਨੂੰ ਪੁੱਛ ਲਓ, ਜਦ ਚੋਣਾਂ 'ਚ ਆਣਗੇ ਲੋਕਾਂ ਨੇ ਫਤਵਾ ਦੇ ਦੇਣਾ।
मोदी जी ने दिया तीन सौ सत्तर कश्मीर से हटाया, फिर राम मंदिर, यूसीसी इत्यादि। क्या आप देखते हैं कि इसका भाजपा को चौदह में दो सीटें, उन्नीस में दो सीटें, क्या फ़ायदा मिलेगा इस बार?
देखो, आ, मेरे ख्याल में जो काम मोदी जी ने किए हैं आपने तो दो ही गिनाए हैं, काम तो बहुत हुए हैं, घर घर तक फायदा किसी ना किसी तरीके के साथ पहुंचा है।
तीन प्रोमिनेंट बताया।
प्रोमिनेंट काम किए हैं, तो इसका फायदा ज़रूर मिले।
ਦੇਖੋ, ਮੇਰੇ ਤੋਂ ਪਹਿਲਾਂ ਮਹਾਰਾਣੀ ਸਾਹਿਬ ਨੇ ਤੇ ਸਾਡੇ ਮੇਅਰ ਸਾਹਿਬ ਬਿੱਟੂ ਜੀ ਨੇ ਵੀ ਉੱਥੇ ਕੀ ਇੰਤਜ਼ਾਮ ਨੇ ਤੇ ਯਾਤਰਾ ਕਿਵੇਂ। ਮੈਂ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮਹਾਰਾਣੀ ਪ੍ਰਨੀਤ ਕੌਰ ਜੀ, ਇਹਨਾਂ ਦੇ ਸਦਕਾ ਅੱਜ ਰਾਜਪੁਰੇ ਤੋਂ ਰਾਮ ਭਗਤ ਰਾਮ ਜੀ ਦੇ ਦਰਸ਼ਨ ਕਰਨ ਗਏ ਨੇ ਤੇ ਮੈਂ ਉਹਨਾਂ ਨੂੰ ਅ, ਵਧਾਈ ਵੀ ਦਿੰਦਾ ਤੇ ਸ਼ੁਭਕਾਮਨਾਵਾਂ ਵੀ ਦਿੰਦਾ ਤੇ ਮੈਂ ਭਗਵਾਨ ਰਾਮ ਅੱਗੇ ਅਰਦਾਸ ਕਰਦਾ, ਜਿੰਨੇ ਵੀ ਇੱਥੋਂ ਯਾਤਰੀ ਗਏ ਨੇ ਉਹਨਾਂ ਦੀ ਸਾਰਿਆਂ ਦੀ ਅਰਦਾਸ ਪੂਰੀ ਕਰਨ ਤੇ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਇੱਕ ਵਾਰੀ ਫਿਰ ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਧੰਨਵਾਦ ਕਰਦਾ ਅਤੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਦੇ ਸਦਕਾ ਸਾਡੇ ਭਗਵਾਨ ਰਾਮ ਰਾਮ ਜੀ ਪੰਜ ਸੌ ਸਾਲ ਬਾਅਦ ਆਪਣੇ ਘਰ ਵਿਰਾਜੇ ਨੇ। ਧੰਨਵਾਦ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।